ਮੇਲ ਜੋਲ ਕੇ ਚਵਾਂ ਸ਼ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ।
ਤੈਨੂੰ ਬੰਦਨਾ ਹੈ ਪਟਨੇ ਨਿਵਾਸੀਆ ਚੰਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜੰਨਾ, ਤੈਨੂੰ ਪੂਜਿਆ ਹੈ।
ਉਹ ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਬੰਦਨਾ ਹੈ ਪਟਨੇ ਨਿਵਾਸੀਆ ਚੰਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜੰਨਾ, ਤੈਨੂੰ ਪੂਜਿਆ ਹੈ।
ਉਹ ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਵਲੀ ਆਖਿਆ ਭੀਖਮ ਨੇ ਜਾ ਪਛਾਣਿਆ, ਸ਼ਿਵ ਦੱਤ ਜੀ ਨੇ, ਸ਼ਿਵ ਦੱਤ ਨੇ ਕ੍ਰਿਸ਼ਨ ਦਾ ਰੂਪ ਜਾਣਿਆ, ਸ਼ਿਵ ਦੱਤ ਜੀ ਨੇ।
ਸੇਠ ਜਗ ਤੇ ਜੇ ਆਪ ਦੁੱਖੜੇ ਨਿਵਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਸੁੱਟ ਕੰਗਣਾ ਨਦੀ ਚ ਭਰਮ ਵਾਰਿਆ, ਰਾਣੀ ਮੈਣੀ ਜੀ ਦੇ, ਰਾਣੀ ਮੈਣੀ ਜੀ ਦਾ ਤਪਦਾ ਕਲੇਜਾ ਠਾਰਿਆ, ਰਾਣੀ ਮੈਣੀ ਜੀ ਦਾ।
ਉਹ ਕਿਤੇ ਘੜਿਆਂ ਨੂੰ ਕੱਸ ਕੇ ਗਲੇਲੇ ਮਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਕਸ਼ਮੀਰੋਂ ਉਹ ਪੰਡਤ ਆਨੰਦਪੁਰ ਆਏ ਸੀ, ਆ ਦੁਖੀ ਦੇਸ਼ ਦੇ ਆ, ਦੁਖੀ ਦੇਸ਼ ਦੇ ਦੁਲਾਰੇ ਛਾਤੀ ਨਾਲ ਲਾਏ ਸੀ, ਦੁਖੀ ਦੇਸ਼ ਦੇ ਆ।
ਉਹ ਬਲੀਦਾਨ ਦੇ ਪਿਤਾ ਦਾ ਤਪੇ ਸੀਨੇ ਠਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਵਹਿਮ ਕੱਢ ਦਿੱਤੇ ਦੇ ਕੇ ਉੱਚ ਦੇ ਖਿਆਲ ਤੇ, ਨੀਚ ਜਾਤੀਆਂ, ਨੀਚ ਜਾਤੀਆਂ ਬਠਾਈਆਂ ਉੱਚਿਆਂ ਦੇ ਨਾਲ ਤੇ, ਨੀਚ ਹਯਾਤੀਆਂ।
ਉਹ ਵੱਡੇ ਪੰਡਤਾਂ ਦੇ ਹੈ ਸੀ ਪਰ ਮਨ ਵਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਆਨੰਦਪੁਰ ਛੱਡ ਪਹੁੰਚੇ ਚਮਕੌਰ ਦੀ ਗੜੀ, ਦੇਸ਼ ਦੋਖੀਆਂ ਨੇ, ਦੇਸ਼ ਦੋਖੀਆਂ ਵਖਾਲੀ ਉੱਥੇ ਤਾਕਤ ਬੜੀ, ਦੇਸ਼ ਦੋਖੀਆਂ ਨੇ।
ਉਹ ਵਿੱਚ ਨੀਹਾਂ ਦੇ ਸੀ ਛੋਟੇ ਲਾਡਲੇ ਖਿਲਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਗੋਰੇ ਆਈ ਦਿੱਤੀ ਬਾਣੀ ਨੂੰ ਭਰਮ ਕੱਢ ਕੇ ਮਾਛੀ ਵਾਲੇ ਵਿੱਚ, ਮਾਛੀ ਵਾਲੇ ਜਾ ਬਿਰਾਜੇ ਚਮਕੌਰ ਛੱਡ ਕੇ ਮਾਛੀ ਵਾਲੇ ਵਿੱਚ।
ਉਹ ਨੰਗੇ ਪੈਰੀ ਪੈਂਡਾ ਚੱਲ ਨਾ ਹਿੰਮਤ ਹਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਖਿਦਰਾਣੇ ਵਾਲੀ ਜੰਗ ਜਿੱਤ ਕੇ ਅਖੀਰ ਨੂੰ ਕੀਤਾ ਦੱਖਣ ਚ, ਕੀਤਾ ਦੱਖਣ ਗਿਆਨ ਬੰਦੇ ਬਲਬੀਰ ਨੂੰ ਕੀਤਾ ਦੱਖਣ ਚ।
ਉਹ ਕੋਈ ਪੁੱਜਿਆ ਨੀ ਉੱਥੇ ਜੋ ਨਿਸ਼ਾਨੇ ਮਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਉਹ ਰਹਿੰਦੇ ਜੁਗਾਂ ਤੀਕ ਮਸਤਾਂ ਦਾ ਯਾਰ ਬਣਿਓ, ਰਹਿੰਦੇ ਜੁਗਾਂ ਤੀਕ ਮਸਤਾਂ ਦਾ ਯਾਰ ਬਣਿਓ, ਤੂੰ ਵੱਡੇ ਵੱਡਿਆਂ ਦਾ, ਵੱਡੇ ਵੱਡੇ ਬਲੀਆਂ ਦਾ ਮੁਖਤਿਆਰ ਬਣਿਓ, ਵੱਡੇ ਵੱਡਿਆਂ ਦਾ।
ਉਹ ਕੀਤੇ ਆਖਰੀ ਅਕਾਲ ਨੂੰ ਨਮਸਕਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੜੇ ਅਦਬ ਪਿਆਰ ਸਤਿਕਾਰ ਨਾਲ ਸਜ ਕੇ ਜੁੜੇ ਹੋਏ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਫੌਜਾਂ ਦੇ ਜਥੇ ਵੱਲੋਂ ਬੜੇ ਅਦਬ ਪਿਆਰ ਸਤਿਕਾਰ ਸਹਿਤ ਫਤਿਹ ਅਰਜ ਹੈ। ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਕਿਰਪਾ ਵਰਤ ਰਹੀ ਹੈ, ਜੋ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਬਾਣੀ ਦੇ ਭੋਗ ਪਏ ਨੇ। ਉਪਰੰਤ ਨਿਹੰਗ ਸਿੰਘਾਂ ਨੂੰ ਜੋ ਕਲਗੀ ਵਾਲੇ ਪਾਤਸ਼ਾਹ ਨੇ ਮਰਿਆਦਾ ਬਖਸ਼ੀ ਹੈ, ਉਸ ਮਰਿਆਦਾ ਵਿੱਚ ਸਤਿਗੁਰਾਂ ਦੇ ਖੁਸ਼ੇ ਲੈਂਦਿਆਂ ਹੋਇਆਂ ਆਰਤੀ ਆਰਤੀਆਂ ਦੇ ਜਾਪ ਹੋਏ ਆ। ਹੁਣ ਖੁੱਲੇ ਦੀਵਾਨ ਸਜੇ ਹਨ, ਫਿਰ ਮਹੱਲੇ ਵੀ ਖੇਡੇ ਜਾਣੇ ਆ। ਇਹ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ ਨਿਆਰਾ ਪੰਥ ਹੈ, ਐਦਾਂ ਦਾ ਪੰਥ ਆ ਜਿਹਦੀ ਕਿਸੇ ਹੋਰ ਚੀਜ਼ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਕਲਗੀਧਰ ਪਾਤਸ਼ਾਹ ਮਹਾਰਾਜ ਇਹੋ ਜਿਹੇ ਵੀ ਕਾਰਜ ਕਰ ਸਕਦੇ ਜਿਹੜੇ ਕਿਸੇ ਦੀ ਸਮਝ ਵਿੱਚ ਵੀ ਨਾ ਆਉਂਦੇ ਹੋਣ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਮਰ ਸੀ ਪੰਜ ਕੁ ਸਾਲਾਂ ਦੀ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਪਟਨੇ ਦੀ ਧਰਤੀ ਨੂੰ ਛੱਡਿਆ, ਸਤਿਗੁਰੂ ਅਨੰਦਪੁਰ ਸਾਹਿਬ ਨੂੰ ਚਾਲਾ ਮਾਰ ਕੇ ਆ ਰਹੇ ਸਨ। ਜਦੋਂ ਗਰੀਬ ਨਵਾਜ ਪਾਤਸ਼ਾਹ ਅੰਬਾਲੇ ਪਹੁੰਚੇ, ਉੱਥੇ ਬਾਗ ਸੀ। ਬਾਗ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪੜਾਅ ਹੋਇਆ ਤੇ ਬਾਗ ਵਿੱਚ ਜਦੋਂ ਸਤਿਗੁਰਾਂ ਉਤਾਰਾ ਕੀਤਾ, ਨਾਲ ਸਤਿਗੁਰਾਂ ਦੇ ਸਿੰਘ, ਨਾਲ ਸੰਗਤਾਂ ਸਨ, ਵਾਹਵਾ ਗੁਰੂ ਪਾਤਸ਼ਾਹ ਦੀ ਕਲਾ ਵਰਤ ਰਹੀ ਸੀ। ਉੱਥੇ ਬਾਗ ਦਾ ਮਾਲਕ ਹੈ ਜਿਹਦਾ ਨਾਮ ਹੈ ਕਾਜੀ ਨੂਰਦੀਨ। ਉਹ ਹੈ ਤਾਂ ਕਾਜੀ ਸੀ, ਬੜਾ ਚਲਾਕ ਸੀ। ਉਹਨੇ ਵੇਖਿਆ ਵੀ ਛੋਟੀ ਜਿਹੀ ਅਵਸਥਾ ਦੇ ਬਾਲਕ ਹਨ ਤੇ ਜਿਨ੍ਹਾਂ ਦੇ ਹੱਥ ਵਿੱਚ ਬੜਾ ਸੋਹਣਾ ਬਾਜ ਆ, ਇਹ ਬਾਜ ਬੜਾ ਸੋਹਣਾ। ਉਹਨੇ ਚਲਾਕੀ ਖੇਡੀ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜਿਹੜੇ ਸਿੰਘ ਸਨ, ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਨੇ? ਸੰਗਤਾਂ ਨੇ ਆਖਿਆ ਵੀ ਇਹ ਨਾਵੇਂ ਪਾਤਸ਼ਾਹ ਮਹਾਰਾਜ ਜੀ ਦੇ ਫਰਜ਼ੰਦ ਨੇ, ਨਾਮ ਇਹਨਾਂ ਦਾ ਗੋਬਿੰਦ ਰਾਏ ਆ। ਸਤਿਗੁਰਾਂ ਕੋਲੇ ਬਾਜ ਸੀ ਬੜਾ ਸੋਹਣਾ। ਕਾਜੀ ਨੇ ਨੀਤ ਮਾੜੀ ਰੱਖ ਲਈ ਬਾਜ ਤੇ, ਭਈ ਬਾਜ ਖੋਹਣਾ। ਉਹਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ, ਮਹਾਰਾਜ ਤੁਹਾਡੇ ਕੋਲੇ ਬਾਜ ਬੜਾ ਸੋਹਣਾ। ਸੱਚੇ ਪਾਤਸ਼ਾਹ ਕਹਿੰਦੇ ਫੇਰ? ਕਹਿੰਦਾ ਮਹਾਰਾਜ ਬਾਜ ਤੇ ਮੇਰੇ ਕੋਲ ਵੀ ਹੈਗਾ। ਸਤਿਗੁਰੂ ਕਹਿੰਦੇ ਚਾਹੁੰਦਾ ਕੀ ਆ ਇਹ ਦੱਸ। ਕਹਿੰਦਾ ਮਹਾਰਾਜ ਮੇਰੀ ਇੱਛਾ ਇਹ ਆ ਭਈ ਬਾਜ ਤੁਹਾਡੇ ਕੋਲ ਵੀ ਆ ਤੇ ਬਾਜ ਮੇਰੇ ਕੋਲ ਵੀ ਆ, ਸਵਾਦ ਆ ਜੇ ਜੇ ਦੋਵਾਂ ਬਾਜਾਂ ਦੀ ਲੜਾਈ ਕਰਾ ਕੇ ਵੇਖੀ। ਸਤਿਗੁਰੂ ਕਹਿੰਦੇ ਫੇਰ ਕੀ ਹੋਏਗਾ? ਕਹਿੰਦਾ ਜੀ ਹੋਣਾ ਕੀ ਹੈ, ਜੇ ਬਾਜ ਜਿੱਤ ਗਿਆ ਤੁਹਾਡਾ ਤੇ ਮੇਰੇ ਵਾਲਾ ਬਾਜ ਤੁਹਾਨੂੰ ਮਿਲ ਜੇਗਾ, ਤੇ ਜੇ ਮੇਰਾ ਬਾਜ ਜਿੱਤ ਗਿਆ ਹਾਂ ਵਾਲਾ ਬਾਜ ਮੈਂ ਲੈ ਲੈਣਾ। ਕਲਗੀਧਰ ਪਾਤਸ਼ਾਹ ਮਹਾਰਾਜ ਸਮਝ ਗਏ ਵੀ ਇਹ ਸਾਡੇ ਨਾਲ ਚਲਾਕੀ ਖੇਡਣ ਨੂੰ ਫਿਰਦਾ। ਸਤਿਗੁਰੂ ਕਹਿੰਦੇ ਕਾਜੀ ਇਹ ਕੋਈ ਅਵੱਲੀ ਗੱਲ ਤੇ ਨਹੀਂ ਹੋਈ, ਬਾਜ ਨੇ ਬਾਜ ਦੇ ਨਾਲ ਲੜ ਹੀ ਪੈਣਾ ਵਾ, ਇਹ ਨਸਲ ਹੀ ਇਦਾਂ ਦੀ ਹੈ। ਪਰ ਕਾਜੀ ਦੇ ਵਿੱਚ ਫਿਰ ਸਵਾਦ ਨਹੀਂ ਆਇਆ। ਕਾਜੀ ਕਹਿਣ ਲੱਗਾ ਮਹਾਰਾਜ ਸਵਾਦ ਕਿਹੋ ਜਿਹਾ ਚਾਹੁੰਦੇ ਹੋ? ਸਤਿਗੁਰੂ ਕਹਿੰਦੇ ਸਵਾਦ ਫੇਰ ਆਵੇ ਜੇ ਤੂੰ ਲੈ ਕੇ ਆਵੇਂ ਚਿੜੀਆਂ, ਉਹ ਲੜਨ ਸਾਡੇ ਬਾਜ ਨਾਲ ਤੇ ਸਾਡਾ ਬਾਜ ਹਾਰ ਜੇ, ਫੇਰ ਤੂੰ ਬਾਜ ਲੈ ਸਕਦਾ, ਐਦਾਂ ਸਵਾਦ ਆਉਂਦਾ ਈ। ਕਾਜੀ ਹੱਸ ਕੇ ਕਹਿਣ ਲੱਗਾ ਮਹਾਰਾਜ ਤੁਹਾਡੀ ਉਮਰ ਵੀ ਛੋਟੀ ਆ ਤੇ ਗੱਲ ਵੀ ਤੁਸੀਂ ਬੱਚਿਆਂ ਵਾਲੀ ਕਰਤੀ ਆ। ਮਹਾਰਾਜ ਤੁਸੀਂ ਚਾਹੁੰਦੇ ਹੋ ਮੈਂ ਚਿੜੀਆਂ ਬਾਜਾਂ ਨਾਲ ਲੜਾਵਾਂ? ਜੇ ਮੇਰੀਆਂ ਚਿੜੀਆਂ ਤੁਹਾਡੇ ਬਾਜ ਦੇ ਸਾਹਮਣੇ ਆਈਆਂ, ਬਾਜ ਨੇ ਮਰੋੜ ਕੇ ਉਹ ਮਾਰਨੀਆਂ। ਕਦੀ ਚਿੜੀਆਂ ਵੀ ਬਾਜਾਂ ਨੂੰ ਜਿੱਤੀਆਂ ਨੇ? ਕਾਜੀ ਕਹਿੰਦਾ ਮਹਾਰਾਜ ਇਹ ਨਿਆਣੇ ਵਾਲੀ ਗੱਲ ਹੋ ਗਈ ਆ। ਸਤਿਗੁਰੂ ਕਹਿੰਦੇ ਨਹੀਂ ਪਸੰਦ ਆਈ? ਕਹਿੰਦਾ ਜੀ ਨਹੀਂ। ਕਲਗੀਧਰ ਪਾਤਸ਼ਾਹ ਕਹਿੰਦੇ ਜੇ ਇਹੋ ਗੱਲ ਅਸੀਂ ਕਰ ਲਈਏ ਤੇ ਤੂੰ ਲਿਆ ਬਾਜ, ਅਸੀਂ ਲੈਵਾਂਗੇ ਚਿੜੀਆਂ, ਜੇ ਸਾਡੀਆਂ ਚਿੜੀਆਂ ਜਿੱਤ ਗਈਆਂ ਤੇ ਤੇਰੇ ਵਾਲਾ ਬਾਜ। ਕਹਿਣ ਲੱਗਾ ਮਹਾਰਾਜ ਤੁਹਾਡਾ। ਉਹ ਸੋਚਦਾ ਸੀ ਵੀ ਚਿੜੀਆਂ ਬਾਜ ਨਾਲ ਮੁਕਾਬਲਾ ਕਰ ਕਿੱਥੇ ਸਕਦੀਆਂ।
ਪਰ ਖਾਲਸਾ ਜੀ, ਅਕਾਲ ਪੁਰਖ ਵਾਹਿਗੁਰੂ ਦੀ ਇਹੋ ਹੀ ਤੇ ਕਲਾ ਨਾ, ਉਹ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਇਹ ਉਹਦੀ ਕਰਾਮਾਤ ਆ। ਉਹ ਭੀਖ ਮੰਗਣ ਵਾਲਿਆਂ ਨੂੰ ਤਖਤ ਤੇ ਬਿਠਾਲ ਸਕਦਾ ਤੇ ਤਖਤ ਵਾਲਿਆਂ ਨੂੰ ਰੋਲ ਕੇ ਰੱਖ ਸਕਦਾ। ਐਡਾ ਸਮਰੱਥ ਆ ਅਕਾਲ ਪੁਰਖ ਵਾਹਿਗੁਰੂ। ਸਤਿਗੁਰੂ ਕਹਿੰਦੇ, ਕਾਜੀ ਜੇ ਅਸੀਂ ਚਿੜੀਆਂ ਲੈ ਆਈਏ, ਤੇਰੇ ਬਾਜ ਨਾਲ ਲੜਾ ਕੇ ਵੇਖੀਏ। ਕਾਜੀ ਕਹਿੰਦਾ ਜੀ ਸਵਾਦ ਆ ਗਿਆ। ਮਨ ਵਿੱਚ ਸੋਚਦਾ ਵੀ ਆਹ ਵਾਲਾ ਬਾਜ ਤੇ ਹੁਣ ਮੇਰਾ ਪੱਕਾ ਹੀ ਹੈ, ਬਾਜ ਤੇ ਹੁਣ ਮੇਰਾ ਪੱਕਾ ਹੀ ਹੈ। ਇਹ ਛੋਟੇ ਜਿਹੇ ਬਾਲਕ ਨੇ, ਇਹਨਾਂ ਨੇ ਕਿਹੜਾ ਮੇਰੇ ਕੋਲ ਖੋਹ ਲੈਣਾ। ਜਦੋਂ ਇਹਨਾਂ ਦਾ ਬਾਜ, ਜਦੋਂ ਇਹਨਾਂ ਦੀ ਚਿੜੀਆਂ ਹਾਰ ਗਈਆਂ, ਸਤਿਗੁਰੂ ਕਹਿੰਦੇ ਜਾ ਫਿਰ ਬਾਜ ਲੈ ਕੇ ਆ। ਕਾਜੀ ਗਿਆ, ਬਾਜ ਲੈ ਆਇਆ। ਬਾਜ ਹਮੇਸ਼ਾ ਖੱਬੇ ਬਾਂਹ ਤੇ ਬਹਿੰਦਾ, ਉਹ ਕਦੀ ਵੀ ਸੱਜੇ ਬੰਨੇ ਨਹੀਂ ਬਹਿੰਦਾ, ਇਹ ਬਾਜ ਦਾ ਸੁਭਾਅ ਹੁੰਦਾ। ਕਾਜੀ ਬਾਜ ਲਿਆਇਆ, ਉਹਨੇ ਬਾਜ ਦੇ ਲੱਤ ਨਾਲੋਂ ਡੋਰੀ ਖੋਲੀ। ਸਤਿਗੁਰੂ ਕਹਿੰਦੇ ਕਾਜੀ ਤਿਆਰ ਆ? ਕਹਿੰਦਾ ਜੀ ਹਾਂ। ਸਤਿਗੁਰੂ ਕਹਿੰਦੇ ਚੱਲ ਫਿਰ ਡਾ। ਉਹਨੇ ਬਾਜ ਨੂੰ ਅਸਮਾਨ ਵੱਲ ਛੱਡਿਆ, ਬਾਜ ਉੱਡਿਆ। ਸਤਿਗੁਰਾਂ ਵੇਖਿਆ ਉੱਥੇ ਇੱਕ ਪਿੱਪਲ ਦਾ ਰੁੱਖ ਸੀ, ਉਹਦੇ ਉੱਤੇ ਤਿੰਨ ਚਾਰ ਚਿੜੀਆਂ ਬੈਠੀਆਂ ਸਨ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਿੜੀਆਂ ਪਿੰਜਰੇ 'ਚ ਪਾ ਕੇ ਥੋੜੀ ਲਿਆਉਣੀਆਂ ਸੀ, ਉੱਥੇ ਬੈਠੀਆਂ ਸਨ। ਸਤਿਗੁਰਾਂ ਨੇ ਚਿੜੀਆਂ ਵੱਲ ਮਿਹਰਾਂ ਭਰੀ ਨਜ਼ਰ ਕੀਤੀ ਤੇ ਜਦੋਂ ਤਾੜੀ ਮਾਰੀ, ਉਹ ਚਿੜੀਆਂ ਵੀ ਉੱਡ ਪਈਆਂ। ਬਾਜ ਤੇ ਪਹਿਲਾਂ ਹੀ ਅਸਮਾਨ 'ਚ ਉੱਡ ਰਿਹਾ ਸੀ, ਚਿੜੀਆਂ ਜਾ ਕੇ ਬਾਜ ਦੇ ਦੁਆਲੇ ਹੋ ਗਈਆਂ। ਹੁਣ ਬਾਜ ਕਿਸੇ ਨੂੰ ਪਹੁੰਚਾ ਨਾ ਫੜੇ, ਕਿਸੇ ਨੂੰ ਮੂੰਹ ਤੋਂ ਫੜੇ। ਉਹ ਜੇ ਇੱਕ ਦੋ ਚਿੜੀ ਨੂੰ ਫੜ ਵੇਲੇ, ਦੂਜੀਆਂ ਨੂੰ ਚੁੰਝਾਂ ਮਾਰ ਮਾਰ ਕੇ ਉਹਨੇ ਨਾਲ ਚੰਗੇ ਖੰਭ ਦੇੜੇ। ਉਹ ਤਿੰਨ ਚਾਰ ਚਿੜੀਆਂ ਲੜਨ ਤੇ ਚਿੜੀਆਂ ਡਈਆਂ ਸਨ, ਪਰ ਕਲਾਮਾਤ ਸੀ ਕਲਗੀ ਵਾਲੇ ਪਾਤਸ਼ਾਹ ਦੀ ਮਿਹਰਾਂ ਭਰੀ ਨਜ਼ਰ ਦੀ। ਉਹ ਚਿੜੀਆਂ ਨੇ ਕੁਝ ਹੀ ਮਿੰਟਾਂ ਦੇ ਵਿੱਚ ਬਾਜ ਖੋ ਖਾ ਕੇ ਖਲਾਰ ਖਲੂਰ ਕੇ ਧਰਤੀ ਤੇ ਮਾਰਿਆ। ਜ਼ਖਮੀ ਹੋਇਆ ਬਾਜ ਜਦੋਂ ਕਾਜੀ ਨੇ ਥੱਲੇ ਪਿਆ ਵੇਖਿਆ, ਉਹਦੇ ਹੱਥ ਜੁੜ ਗਏ। ਕਹਿਣ ਲੱਗਾ, ਮਹਾਰਾਜ ਇਹ ਦੁਨੀਆ ਤੇ ਇਦਾਂ ਕਦੀ ਹੋਇਆ ਨਹੀਂ ਭਈ ਚਿੜੀਆਂ ਵੀ ਕਦੀ ਬਾਜ ਤੋਂ ਜਿੱਤੀਆਂ ਹੋਣ, ਪਰ ਮਹਾਰਾਜ ਮੈਂ ਹਾਰ ਗਿਆ। ਸਤਿਗੁਰੂ ਕਹਿੰਦੇ, ਕਾਜੀ ਤੂੰ ਨਹੀਂ ਹਾਰਿਆ, ਤੇਰੀ ਚਲਾਕੀ ਹਾਰ ਗਈ ਹੈ। ਜੇ ਤੂੰ ਸਾਡੇ ਨਾਲ ਚਲਾਕੀ ਨਾ ਨਾ ਕਰ ਦੋ ਫੇਰ ਨਹੀਂ ਸੀ ਕੁਝ ਹੁੰਦਾ, ਪਰ ਤੂੰ ਚਲਾਕੀ ਕੀਤੀ ਹੈ ਤਾਂ ਤੂੰ ਹਾਰ ਗਿਆ। ਉਹਨੇ ਫਿਰ ਸਤਿਗੁਰਾਂ ਦੇ ਚਰਨਾਂ 'ਚ ਮੱਥਾ ਟੇਕਿਆ, ਕਹਿੰਦਾ ਜੀ ਬਾਜ ਲੈ ਲਓ। ਸਤਿਗੁਰੂ ਕਹਿੰਦੇ ਸਾਨੂੰ ਏਦਾਂ ਦਾ ਬਾਜ ਨਹੀਂ ਚਾਹੀਦਾ ਜਿਹੜਾ ਚਲਾਕੀਆਂ ਦੇ ਨਾਲ ਤੂੰ ਲੜਨ ਵਾਸਤੇ ਲਿਆਇਆ ਹੋਵੇ, ਸਾਡੇ ਕੋਲੇ ਸਾਡਾ ਹੀ ਚੰਗਾ ਹੈ, ਤੂੰ ਲੈ ਜਾ ਆਪਣੇ ਨਾਲ। ਏਦਾਂ ਮਹਾਰਾਜ ਨੇ ਇਹੋ ਇਹੋ ਜਿਹੇ ਲੋਕਾਂ ਦੇ ਭੁਲੇਖੇ ਕੱਢੇ ਨੇ ਜਿਹੜੇ ਸਤਿਗੁਰਾਂ ਨਾਲ ਚਲਾਕੀਆਂ ਖੇਡਦੇ ਸਨ। ਕਲਗੀ ਵਾਲੇ ਪਾਤਸ਼ਾਹ ਦਾ ਪੰਥ ਵੀ ਤਿਆਰ ਬਰ ਤਿਆਰ ਹੈ, ਨਾ ਕੋਈ ਸਤਿਗੁਰਾਂ ਨਾਲ ਚਲਾਕੀ ਖੇਡ ਸਕਿਆ, ਨਾ ਕੋਈ ਪੰਥ ਨਾਲ ਚਲਾਕੀ ਖੇਡ ਸਕਦਾ। ਐਡਾ ਤਗੜਾ ਪਹਿਰਾ ਹੈ ਪੰਥ ਦਾ। ਮੇਰੇ ਬਹੁਤ ਸਤਿਕਾਰਯੋਗ ਮਹਾਂਪੁਰਖ ਸਿੰਘ ਸਾਹਿਬ ਬਾਬਾ ਜੀ ਬਾਬਾ ਹਰੀ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਮਿਸਲ ਸ਼ਹੀਦਾਂ ਤਰਨਾ ਦਲ ਵਿੱਚ ਆਪਣੀ ਸਾਰੀ ਉਮਰ ਸੇਵਾ ਕੀਤੀ ਹੈ। ਵੱਡੇ ਮਹਾਂਪੁਰਖਾਂ ਤੋਂ ਲੈ ਕੇ ਅੱਜ ਤੱਕ ਬਾਬਾ ਜੀ ਬਾਬਾ ਹਰੀ ਸਿੰਘ ਸਾਹਿਬ ਜੀ ਪੰਥ ਦੀ ਸੇਵਾ ਵਿੱਚ ਹਾਜ਼ਰ ਹਨ, ਉਹ ਦਰਬਾਰ ਵਿੱਚ ਹਾਜ਼ਰ ਹੋਏ ਆ। ਇਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਮੈਂ ਇੱਕ ਜਕਾਰਾ ਗਜਾਉਣਾ, ਆਪ ਜੀ ਨੇ ਗੱਜ ਕੇ ਜਕਾਰਾ ਗਜਾਉਣਾ ਹੈ। ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਇਹ ਪੰਥ ਦੇ ਉਹ ਜਥੇਦਾਰ ਹਨ ਜਿਨ੍ਹਾਂ ਨੇ ਤਨ ਮਨ ਧਨ ਸਾਵੀ ਪੰਥ ਨੂੰ ਸੌਂਪਿਆ। ਆਪ ਜੀ ਇੱਥੇ ਦਰਸ਼ਨ ਕਰ ਰਹੇ ਹੋ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਿੰਦਰ ਸਿੰਘ ਸਾਹਿਬ ਜੀ, ਛਿਆਨਵੇਂ ਕਰੋੜੀ ਮਹਾਂਪੁਰਖ, ਜਿਨ੍ਹਾਂ ਨੇ ਦਲ ਸਮੇਤ ਉਤਾਰਾ ਕੀਤਾ। ਮੇਰੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੱਸਾ ਸਿੰਘ ਸਾਹਿਬ ਜੀ, ਜਿਹੜੇ ਘੋੜਿਆਂ ਦੇ ਪਹਿਰਿਆਂ ਨਾਲ ਸੇਵਾ ਵਿੱਚ ਤਤਪਰ ਹਨ, ਇੱਥੇ ਹਾਜ਼ਰ ਹਨ। ਸਿੰਘ ਸਾਹਿਬ ਗਿਆਨੀ ਜੀ ਗਿਆਨੀ ਸੁਰਿੰਦਰ ਸਿੰਘ ਸਾਹਿਬ ਜੀ ਸਮਰਾਟ ਦੀ, ਸਤਿਕਾਰਯੋਗ ਨਿਹੰਗ ਸਿੰਘ ਗਿਆਨੀ ਜੀ ਗਿਆਨੀ ਗੁਰਮੁਖ ਸਿੰਘ ਜੀ ਮਹਾਕਾਲ ਜੀ, ਸਿੰਘ ਸਾਹਿਬ ਗਿਆਨੀ ਜੀ ਗਿਆਨੀ ਪ੍ਰਤਾਪ ਸਿੰਘ ਸਾਹਿਬ ਜੀ, ਸਮੂਹ ਪੰਥ ਇਸ ਪਾਵਨ ਧਰਤੀ ਤੇ ਹਾਜ਼ਰ ਹੈ। ਭਾਈ ਸਾਹਿਬ ਹੋਰਾਂ ਦੱਸਿਆ ਭਈ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਚੇਤ ਸਿੰਘ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਇੱਥੇ ਦਲ ਪੰਥ ਦਾ ਉਤਾਰਾ ਹੁੰਦਾ ਆ ਰਿਹਾ। ਬੜੀਆਂ ਖੁਸ਼ੀਆਂ ਵਰਤ ਰਹੀਆਂ। ਆਪ ਜੀ ਪੰਥ ਦਾ ਦਰਸ਼ਨ ਕਰ ਰਹੇ ਹੋ। ਤਾਬਿਆਂ ਚੱਲੇ ਪੰਥ ਕੀ ਖਾਏ ਨਾ ਜਮ ਕੀ ਬਾਣ। ਜਿਹੜਾ ਤਾਬਿਆਂ ਪੰਥ ਦੀ ਚੱਲਦਾ ਉਹਨੂੰ ਜੰਮ ਵੀ ਨਹੀਂ ਫੜ ਸਕਦੇ। ਐਡਾ ਮਰਾਤਬਾ ਕਲਗੀ ਵਾਲੇ ਪਾਤਸ਼ਾਹ ਨੇ ਪੰਥ ਨੂੰ ਬਖਸ਼ਿਆ ਜੀ। ਮੈਂ ਆਪ ਦੀ ਸੇਵਾ ਵਿੱਚ ਇੱਕ ਇਤਿਹਾਸ ਦਾ ਛੰਦ ਸੁਣਾਉਣ ਲੱਗਾ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਨੱਤੀ ਸਾਲ ਰਹੇ। ਉੱਥੇ ਰਹਿ ਕੇ ਮਹਾਰਾਜ ਨੇ ਅਜਬ ਅਜਬ ਖੇਡਾਂ ਰਚੀਆਂ, ਐਦਾਂ ਦੀਆਂ ਖੇਡਾਂ ਰਚੀਆਂ ਜਿਹੜੇ ਲੋਕ ਕਰਦ ਵੀ ਧਿਆਨ ਨਾਲ ਫੜਦੇ ਸੀ ਵੀ ਕਦੇ ਆਪਣੇ ਹੀ ਨਾ ਮਰਵਾ ਬਈਏ। ਇਹੋ ਇਹੋ ਜਿਹੇ ਲੋਕਾਂ ਦੇ ਹੱਥਾਂ ਵਿੱਚ ਮਹਾਰਾਜ ਨੇ ਸ੍ਰੀ ਸਾਹਿਬਾਂ ਫੜਾ ਦਿੱਤੀਆਂ, ਉਹਨਾਂ ਦੇ ਹੱਥਾਂ 'ਚ ਜੰਗ ਕਰਵਾਏ ਨੇ। ਇਹੋ ਜਿਹੀ ਖੇਡ ਕਲਗੀ ਵਾਲੇ ਪਾਤਸ਼ਾਹ ਤੇ ਮਹਾਰਾਜ ਜੀ ਨੇ ਚੌਦਾਂ ਜੰਗ ਜਿੱਤੇ ਹਨ, ਚੌਦਾਂ ਵਿੱਚੋਂ ਤੇਰਾਂ ਤੇ ਸ਼ਸਤਰਾਂ ਨਾਲ ਲੜੇ ਆ। ਇੱਕ ਜੰਗ ਮਹਾਰਾਜ ਨੇ ਪਿਆਰ ਦੀ ਮਾਰ ਨਾਲ ਜਿੱਤਿਆ, ਉਹ ਸੀ ਸੈਦ ਖਾਨ ਵਾਲਾ। ਇਹ ਕਲਗੀ ਵਾਲੇ ਪਾਤਸ਼ਾਹ ਦੀ ਸ਼ਖਸੀਅਤ ਹੈ ਭਈ ਉਹਨਾਂ ਦੇ ਹੱਥਾਂ 'ਚ ਸ਼ਸਤਰ ਦੇ ਦੇਣੇ ਜਿਹੜੇ ਕਰਦ ਵੀ ਨਾ ਫੜਦੇ ਹੋਣ, ਤੇ ਸੂਰਮਿਆਂ ਦੇ ਹੱਥਾਂ 'ਚੋਂ ਸ਼ਸਤਰ ਛਡਾ ਦੇਣੇ। ਇਹ ਕਲਗੀ ਵਾਲੇ ਪਾਤਸ਼ਾਹ ਜੀ ਦਾ ਰੁਤਬਾ ਹੈ। ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ। ਪਹਾੜੀਏ ਬੜੇ ਔਖੇ ਹੋਏ। ਉਹਨਾਂ ਦਾ ਰਾਜਾ ਭੀਮ ਚੰਦ ਜਿਹੜਾ ਬਲਾਸਪੁਰ ਰਹਿੰਦਾ ਸੀ, ਬੜਾ ਔਖਾ ਹੋਇਆ। ਉਹਨੇ ਕਲਗੀ ਵਾਲੇ ਪਾਤਸ਼ਾਹ ਨਾਲ ਪਹਿਲੀ ਜੰਗ ਭੰਗਾਣੀ ਦੀ ਲੜੀ, ਨਹੀਂ ਜਿੱਤ ਸਕਿਆ। ਸਤਿਗੁਰੂ ਮਹਾਰਾਜ ਜੀ ਨੂੰ ਫਤਿਹ ਹੋਈ। ਕਲਗੀਧਰ ਪਾਤਸ਼ਾਹ ਦੇ ਨਾਲ ਉਹਨੇ ਫਿਰ ਹੋਰ ਕਈ ਜੰਗਾਂ ਲੜੀਆਂ, ਜਦੋਂ ਨਾ ਜਿੱਤ ਸਕਿਆ ਉਹਨੇ ਸਕੀਮਾਂ ਲਾਈਆਂ ਵੀ ਮਹਾਰਾਜ ਨੂੰ ਕਿਸੇ ਤਰੀਕੇ ਨਾਲ ਫੜ ਲਈਏ। ਸਤਿਗੁਰਾਂ ਨੂੰ ਫੜਨ ਵਾਸਤੇ ਜਦੋਂ ਜਵਾਨ ਨਾ ਕਾਰਗਰ ਰਹੇ, ਉਹਨੇ ਫਿਰ ਆਪਣੀ ਸਭਾ ਬਿਠਾਈ। ਸਭਾ ਵਿੱਚ ਉਹਨੇ ਉਹ ਬੰਦੇ ਬਿਠਾਏ ਜਿਹੜੇ ਹਰ ਮੁਸ਼ਕਲ ਦਾ ਹੱਲ ਕੱਢਣ ਵਿੱਚ ਤਿਆਰ ਬਰ ਤਿਆਰ ਹੋਣ। ਉੱਥੇ ਇੱਕ ਕੇਸਰੀ ਚੰਦ ਰਾਜਾ ਬੈਠਾ ਹੈ, ਉਹਨੇ ਸਲਾਹ ਦਿੱਤੀ ਹੈ ਵੀ ਜਿਹੜੇ ਕੰਮ ਸੂਰਮੇ ਨਹੀਂ ਕਰਦੇ ਉਹ ਜਾਨਵਰਾਂ ਤੋਂ ਕਰਾ ਲੈਣੇ ਚਾਹੀਦੇ। ਉਹਨੇ ਇੱਕ ਹਾਥੀ ਤਿਆਰ ਕੀਤਾ ਬੜਾ ਤਗੜਾ, ਜਿਹਨੂੰ ਭਾਂਤ ਭਾਂਤ ਪ੍ਰਕਾਰ ਦੇ ਨਸ਼ੇ ਪਿਆਏ ਗਏ। ਖਾਲਸਾ ਜੀ ਆਪ ਜੀ ਨੇ ਸੁਣਿਆ ਭਈ ਇਹ ਹਾਥੀ ਨੂੰ ਨਸ਼ੇ ਪਿਲਾਏ ਗਏ ਨੇ। ਇਤਿਹਾਸ ਵਿੱਚ ਲਿਖਿਆ, ਜਿਹੜਾ ਵੀ ਹਾਥੀ ਜੰਗ 'ਚ ਤਾਰਿਆ ਜਾਵੇ ਉਹਨੂੰ ਵੀਹ ਲੀਟਰ ਸ਼ਰਾਬ ਪਿਆਈ ਹੀ ਜਾਂਦੀ ਹੈ। ਸੋਫੀ ਤੇ ਬੰਦਾ ਨਹੀਂ ਕਿਸੇ ਨੂੰ ਕੁਝ ਕਹਿੰਦਾ ਤੇ ਸ਼ਰਾਬੀ ਬੰਦਾ ਕਿਸੇ ਨੂੰ ਬਖਸ਼ਦਾ ਨਹੀਂਗਾ। ਇਸ ਕਰਕੇ ਹਾਥੀ ਨੂੰ ਨਸ਼ਾ ਕਰਾਉਣਾ ਸੁਭਾਵਿਕ ਸੀ। ਉਹਨੂੰ ਐਨ ਤਿਆਰ ਬਰ ਤਿਆਰ ਕੀਤਾ, ਫਲਾਦੀ ਤਵੇ ਬੰਨੇ, ਤਿਆਰੀ ਹੋਣ ਡਈ ਸੀ। ਰਾਜਾ ਕੇਸਰੀ ਚੰਦ ਫੌਜ ਦਾ ਆਗੂ ਬਣਿਆ। ਇਹ ਕਹਿੰਦਾ ਸੀ ਮੈਂ ਫੜਾਂਗਾ। ਕਲਗੀਧਰ ਪਾਤਸ਼ਾਹ ਕੋਲੇ ਖਬਰ ਪਹੁੰਚ ਗਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ ਆਖਿਆ ਕੋਈ ਗੱਲ ਨਹੀਂ, ਜੇ ਉਹਨਾਂ ਦਾ ਹਾਥੀ ਆਉਣ ਡਿਆ ਤੇ ਸਾਡੇ ਕੋਲ ਕਿਹੜੀ ਕਮੀ ਆ। ਸਤਿਗੁਰਾਂ ਦੂਣੀ ਚੰਦ ਵੱਲ ਇਸ਼ਾਰਾ ਕੀਤਾ, ਇਹ ਮਜੀਠੇ ਦਾ ਰਹਿਣ ਵਾਲਾ ਹੈ। ਸਤਿਗੁਰੂ ਕਹਿੰਦੇ ਦੂਣੀ ਚੰਦਾ ਕਾਇਮ ਹੋ ਜਾ। ਉਦੋਂ ਤੇ ਨਾ ਕੁਛ ਕਿਹਾ, ਉਦੋਂ ਗੁਪਤ ਰਿਹਾ, ਪਰ ਬਾਅਦ ਵਿੱਚ ਮਨ ਡੋਲਦਾ ਸੀ। ਖਾਲਸਾ ਜੀ, ਇੱਥੇ ਉਹ ਬੰਦੇ ਕਦੀ ਵੀ ਨਹੀਂ ਪਾਸ ਹੁੰਦੇ ਜਿਨ੍ਹਾਂ ਦੀ ਗੱਲ ਸਤਿਗੁਰਾਂ ਦੱਸੀ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਉਹ ਕੱਚੇ ਲੋਕਾਂ ਨੂੰ ਇੱਥੇ ਮਾਣ ਨਹੀਂ ਮਿਲਿਆ। ਇੱਥੇ ਉਹਨਾਂ ਨੂੰ ਮਾਣ ਮਿਲਿਆ ਜਿਹੜੇ ਵਿਸ਼ਵਾਸ ਰੱਖਦੇ ਆ, ਜਿਹੜੇ ਗੁਰੂ ਦੇ ਚਰਨਾਂ 'ਚ ਤੁਲ ਗਏ, ਉਹਨਾਂ ਨੂੰ ਮਾਣ ਮਿਲ ਗਿਆ। ਸਤਿਗੁਰੂ ਦੂਣੀ ਚੰਦ ਨੂੰ ਕਹਿੰਦੇ ਸੀ ਤੂੰ ਲੜਨਾ ਹੈ। ਇਹਨੇ ਟਾਲ ਮਟੋਲਾ ਜਿਹਾ ਕੀਤਾ। ਜਦੋਂ ਜਾਪਿਆ ਨਾ ਵੀ ਮੈਂ ਹੁਣ ਫਸ ਗਿਆ, ਫਿਰ ਇਹਨੇ ਭੱਜਣ ਦਾ ਮਨ ਬਣਾਇਆ ਤੇ ਆਪ ਭੱਜਾ ਵੀ ਤੇ ਆਉਂਦੇ ਆਉਂਦੇ ਆਪਣੇ ਸਾਥੀ ਵੀ ਉੱਥੋਂ ਭਜਾ ਲਿਆਇਆ। ਇਹਦੀ ਲੱਤ ਟੁੱਟੀ, ਮਜੀਠੇ ਆਣ ਕੇ ਮਰਿਆ। ਇਹ ਗੱਲ ਸਾਰੀ ਦੁਨੀਆ ਕਹਿੰਦੀ ਆ ਭਈ ਦੂਣੀ ਚੰਦ ਭੱਜਾ, ਪਰ ਕੋਈ ਵੀ ਹੁਣ ਇਹ ਗੱਲ ਨਹੀਂ ਕਹਿੰਦਾ ਭਈ ਜਦੋਂ ਦੂਣੀ ਚੰਦ ਭੱਜ ਕੇ ਮਜੀਠੇ ਆਇਆ, ਮਰ ਤੇ ਜ਼ਰੂਰ ਗਿਆ। ਫਿਰ ਲੋਕਾਂ ਨੇ ਆਖਿਆ ਓਏ ਕਾਹਦੇ ਸਿੱਖ ਹੋ? ਭਾਈ ਸਾਲੋ ਜੀ ਹੋਏ ਨੇ ਜਿਨ੍ਹਾਂ ਨੇ ਗੁਰੂ ਰਾਮਦਾਸ ਦੇ ਘਰੋਂ ਪਾਥੀਆਂ ਵੰਡੇ ਪੁੱਤ ਵੰਡੇ ਸੀ। ਉਹਦੀ ਕੁਲ ਦੇ ਵਿੱਚੋਂ ਸੀ ਭਾਈ ਸਾਲੋ ਜੀ ਦਾ ਪੋਤਰਾ ਦੂਣੀ ਚੰਦ। ਉਹ ਭਾਈ ਸਾਲੋ ਜਿਹੜਾ ਭਰੋਸਾ ਰੱਖਦਾ, ਦੂਣੀ ਚੰਦ ਭਰੋਸਾ ਹੀ ਨਹੀਂ ਰੱਖਦਾ। ਜਦੋਂ ਸਿੱਖਾਂ ਨੇ ਗੱਲਾਂ ਕੀਤੀਆਂ, ਦੂਣੀ ਚੰਦ ਦੇ ਦੋ ਭੁਝੰਗੀ ਹੋਏ ਆ, ਭਾਈ ਨੂਪ ਸਿੰਘ ਤੇ ਭਾਈ ਸਰੂਪ ਸਿੰਘ। ਇਹਨਾਂ ਦੋਵਾਂ ਸਿੰਘਾਂ ਨੇ ਆਪਣੇ ਮੱਥੇ ਲੱਗਾ ਕਲੰਕ ਲਾਹੁਣ ਵਾਸਤੇ ਵਾਪਸ ਕਲਗੀ ਵਾਲੇ ਬਾਦਸ਼ਾਹ ਕੋਲ ਗਏ। ਜਾ ਕੇ ਆਖਿਆ, ਮਹਾਰਾਜ ਸਾਡਾ ਪਿਓ ਤੁਹਾਨੂੰ ਪਿੱਠ ਦੇ ਕੇ ਭੱਜਿਆ, ਬੜੀ ਮਾੜੀ ਗੱਲ ਹੈ, ਪਰ ਮਹਾਰਾਜ ਸਾਨੂੰ ਬਖਸ਼ ਦਿਓ। ਸਤਿਗੁਰੂ ਕਹਿਣ ਲੱਗੇ ਅਸੀਂ ਤੇ ਕੁਝ ਕਿਹਾ ਹੀ ਨਹੀਂਗਾ। ਫਿਰ ਉਹ ਦੋਵੇਂ ਜਾਣੇ ਨਿਰਮੋਹਗੜ੍ਹ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋਏ। ਉਹਨਾਂ ਨੇ ਆਪਣੇ ਪਿਓ ਦੀ ਭੁੱਲ ਬਖਸ਼ਾਈ ਹੈ, ਪਰ ਖਾਲਸਾ ਜੀ ਜਿਹੜਾ ਦਾਗ ਲੱਗ ਜਾਂਦਾ ਹੈ ਉਹ ਮੁੜ ਕੇ ਛੇਤੀ ਲਹਿੰਦਾ ਨਹੀਂ। ਦੂਣੀ ਚੰਦ ਦੇ ਮੱਥੇ ਤੇ ਦਾਗ ਹੀ ਇਹੋ ਜਿਹਾ ਲੱਗ ਗਿਆ ਵਾ, ਗੁਰੂ ਤੋਂ ਬੇਮੁਖ ਹੋ ਕੇ ਭੱਜਿਆ, ਭਾਵੇਂ ਉਹਦੀ ਭੁੱਲ ਬਖਸ਼ੀ ਵੀ ਗਈ ਹੋਵੇ, ਪਰ ਉਹਨੂੰ ਅੱਜ ਵੀ ਦੁਨੀਆ ਭੱਜਿਆਂ ਵਿੱਚ ਹੀ ਗਿਣਦੀ ਹੈ। ਉਹਦੇ ਭੁਝੰਗੀਆਂ ਨੇ ਮਾਫੀ ਕਰਵਾਈ ਹੈ ਕਲਗੀ ਵਾਲੇ ਪਾਤਸ਼ਾਹ ਤੋਂ। ਸਤਿਗੁਰੂ ਦੇ ਕੋਲੋਂ ਦੂਣੀ ਚੰਦ ਭੱਜ ਗਿਆ। ਮਹਾਰਾਜ ਜੀ ਨੂੰ ਸਿੱਖਾਂ ਆਖਿਆ, ਮਹਾਰਾਜ ਜਿਹੜਾ ਹਾਥੀ ਤੁਸੀਂ ਪਸੰਦ ਕੀਤਾ ਸੀ ਉਹ ਰਾਤ ਦਾ ਹੀ ਹਰਨ ਹੋ ਗਿਆ। ਸਤਿਗੁਰੂ ਕਹਿਣ ਲੱਗੇ ਫਿਰ ਕਿਹੜੀ ਗੱਲ ਹੈ, ਇਹ ਗੁਰੂ ਨਾਨਕ ਸਾਹਿਬ ਜੀ ਦਾ ਦਰ ਘਰ ਹੈ, ਇੱਥੇ ਵਾਹਿਗੁਰੂ ਚਾਹਵੇ ਸਭ ਕੁਝ ਹੋ ਸਕਦਾ ਹੈ। ਸਤਿਗੁਰੂ ਕਹਿੰਦੇ ਕੀ ਗੱਲ ਹੈ, ਜੇ ਦੂਣੀ ਚੰਦ ਭੱਜ ਗਿਆ ਤੇ ਸਾਡੇ ਕੋਲੇ ਜਵਾਨ ਬੜੇ ਆ, ਉਹਨੂੰ ਸੱਦ ਕੇ ਲਿਆਓ ਜਿਹਦੇ ਹੱਡਾਂ ਵਿੱਚ ਸਿੱਖੀ ਰਚੀ ਹੈ। ਮੈਂ ਜਿਸ ਯੋਧੇ ਦੀ ਗੱਲ ਕਰਦਾ ਹਾਂ, ਇਹਨਾਂ ਦੇ ਵੱਡੇ ਹੋਏ ਨੇ ਭਾਈ ਬੱਲੂ ਜੀ। ਇਹ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਦੇ ਸਿੱਖ ਹਨ। ਭਾਈ ਬੱਲੂ ਜੀ ਜਿਹਦੀ ਸਾਂਗ ਬੜੀ ਮਸ਼ਹੂਰ ਆ, ਜਿਹਦੇ ਇੱਕ ਵਾਰੀ ਵਲੇਟ ਕੇ ਮਾਰਦਾ ਸੀ ਖੋਪੜ ਪਾੜ ਕੇ ਰੱਖ ਦਿੰਦਾ ਸੀ, ਐਡਾ ਬਲੀ ਸੀ ਭਾਈ ਬੱਲੂ। ਭਾਈ ਬੱਲੂ ਦਾ ਗਾਂਹ ਪੁੱਤਰ ਹੋਇਆ ਮਾਈ ਦਾਸ। ਭਾਈ ਮਾਈ ਦਾਸ ਦੇ ਘਰ ਗਾਂਹ ਭੁਝੰਗੀ ਹੋਏ ਨੇ ਬਾਰਾਂ, ਜਿਨ੍ਹਾਂ ਵਿੱਚੋਂ ਇੱਕ ਹੋਏ ਨੇ ਮਨੀ ਰਾਮ। ਫਿਰ ਮਨੀ ਰਾਮ ਨੇ ਅੰਮ੍ਰਿਤ ਛਕਿਆ ਤੇ ਬਣ ਗਏ ਭਾਈ ਮਨੀ ਸਿੰਘ। ਉਹ ਭਾਈ ਮਨੀ ਸਿੰਘ ਜਿਹਦਾ ਬੰਦ ਬੰਦ ਕੱਟਿਆ ਗਿਆ। ਇਹ ਬਾਰਾਂ ਭਰਾ ਨੇ, ਇਹਨਾਂ ਵਿੱਚੋਂ ਇੱਕ ਆਪਣੀ ਮੌਤ ਤੇ ਮਰਿਆ, ਗਿਆਰਾਂ ਗੁਰੂ ਘਰ ਦੀ ਹਜ਼ੂਰੀ 'ਚ ਸ਼ਹੀਦ ਹੋਏ। ਭਾਈ ਮਨੀ ਸਿੰਘ ਦੇ ਗਾਂਹ ਦਸ ਭੁਝੰਗੀ ਹੋਏ ਆ, ਉਹਨਾਂ ਵਿੱਚੋਂ ਬਹੁਤੇ ਗੁਰੂ ਘਰ ਲਈ ਸ਼ਹੀਦ ਹੋਏ। ਉਹ ਭਾਈ ਮਨੀ ਸਿੰਘ ਸਾਹਿਬ, ਉਹਦੇ ਭੁਝੰਗੀ ਹਨ ਭਾਈ ਅਣਖ ਸਿੰਘ, ਅਜਾਇਬ ਸਿੰਘ, ਅਨੋਖ ਸਿੰਘ, ਉਦੇ ਸਿੰਘ, ਬਚਿੱਤਰ ਸਿੰਘ, ਚਿੱਤਰ ਸਿੰਘ, ਇਹ ਸਾਰੇ ਭਾਈ ਮਨੀ ਸਿੰਘ ਸਾਹਿਬ ਦੇ ਭੁਝੰਗੀ ਹਨ। ਬੀਬੀ ਮਦਰੀ ਦੀ ਕੁੱਖੋਂ ਇਹਨਾਂ ਦਾ ਜਨਮ ਹੋਇਆ। ਕਲਗੀਧਰ ਪਾਤਸ਼ਾਹ ਕਹਿੰਦੇ ਕੀ ਹੋਇਆ ਜੇ ਦੁਨੀ ਚੰਦ ਭੱਜ ਗਿਆ, ਸਾਡਾ ਬਲੀ ਪੁੱਤਰ ਸਪੂਤ ਭਾਈ ਬਚਿੱਤਰ ਸਿੰਘ ਨੂੰ ਆਵਾਜ਼ ਮਾਰੋ। ਇਹ ਦੁਨੀਆ ਦੇ ਲੋਕ ਘੱਟ ਜਾਣਦੇ ਨੇ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਪੰਜੀ ਜਵਾਨ ਇਹੋ ਜਿਹੇ ਹਰ ਵਕਤ ਤਿਆਰ ਸਨ, ਜਿਨ੍ਹਾਂ ਵਿੱਚੋਂ ਇੱਕ ਵੀ ਬੰਦਾ ਕਦੀ ਛੁੱਟੀ ਲੈ ਕੇ ਘਰ ਨਹੀਂ ਸੀ ਗਿਆ। ਦਿਨ ਰਾਤ ਸਤਿਗੁਰਾਂ ਦੀ ਤਾਬਿਆਂ 'ਚ ਰਹਿੰਦੇ ਸਨ। ਜਿੱਡੀ ਤਗੜੀ ਟ੍ਰੇਨਿੰਗ ਅੱਜ ਦੇ ਯੁੱਗ ਵਿੱਚ ਕਮਾਂਡੋ ਫੋਰਸ ਨੂੰ ਦਿੱਤੀ ਜਾਂਦੀ ਹੈ, ਐਡੀ ਟ੍ਰੇਨਿੰਗ ਸੀ ਉਹਨਾਂ ਪੰਜੀਆਂ ਨੂੰ। ਉਹ ਕੁਝ ਵੀ ਕਰ ਸਕਦੇ ਸਨ। ਜਿਹੜਾ ਕੰਮ ਆਮ ਬੰਦੇ ਦੇ ਵੱਸ 'ਚ ਨਾ ਹੋਵੇ, ਉਹ ਕੰਮ ਸਤਿਗੁਰੂ ਉਹਨਾਂ ਯੋਧਿਆਂ ਤੋਂ ਕਰਾ ਲੈਂਦੇ ਸੀ। ਕਲਗੀਧਰ ਪਾਤਸ਼ਾਹ ਕੋਲੇ ਸੂਰਮੇ ਵੀ ਸਨ, ਪੰਜ ਸੌ ਬ੍ਰਹਮ ਗਿਆਨੀ ਤਾਰਾਗੜ੍ਹ ਸਾਹਿਬ ਦੇ ਕਿਲੇ ਵਿੱਚ ਸਤਿਗੁਰਾਂ ਦੀ ਸੇਵਾ ਸੰਭਾਲ ਵਿੱਚ ਰਹਿੰਦੇ ਸਨ। ਸਤਿਗੁਰਾਂ ਕੋਲੇ ਅਨੇਕਾਂ ਪ੍ਰਕਾਰ ਦੇ ਸਿੱਖ ਸਨ। ਸਰਵਣ ਕਰੋ, ਸਤਿਗੁਰੂ ਕਹਿੰਦੇ ਮਾਰੋ ਆਵਾਜ਼ ਬਚਿੱਤਰ ਸਿੰਘ ਨੂੰ। ਭਾਈ ਬਚਿੱਤਰ ਸਿੰਘ ਸਾਹਿਬ ਜੀ ਦੇ ਬਾਰੇ ਕਵੀ ਸੰਤੋਖ ਸਿੰਘ ਨੇ ਇਹੋ ਜਿਹੇ ਖੁਲਾਸੇ ਕੀਤੇ ਆ ਜਿਹੜੇ ਸਾਡੇ ਲੋਕ ਬਹੁਤੇ ਜਾਣਦੇ ਨਹੀਂ। ਕਈ ਕਹਿੰਦੇ ਆ ਭਾਈ ਬਚਿੱਤਰ ਸਿੰਘ ਸਾਹਿਬ ਦਾ ਮਧਰਾ ਜਿਹਾ ਕੱਦ ਸੀ, ਇਹ ਗੱਲ ਝੂਠ ਆ। ਭਾਈ ਮਣੀ ਸਿੰਘ ਸਾਹਿਬ ਜੀ ਦਾ ਸਵਾ ਛੇ ਫੁੱਟ ਕੱਦ ਆ। ਉਹਨਾਂ ਦੇ ਸਰੀਰ 'ਚ ਫੁਰਤੀ ਤੂਤ ਦੀ ਸ਼ਮਕ ਵਰਗੀ ਸੀ। ਇੰਨੇ ਫੁਰਤੀਲੇ ਜਵਾਨ। ਕਵੀ ਜੀ ਕਹਿੰਦੇ ਆ ਭਾਈ ਬਚਿੱਤਰ ਸਿੰਘ ਸਾਹਿਬ ਜੀ ਜਿਹੜਾ ਬਾਣਾ ਇੱਕ ਵਾਰੀ ਪਾ ਲੈਣ ਦੂਜੀ ਵਾਰ ਨਹੀਂ ਸੀ ਪਾਉਂਦੇ, ਰੋਜ਼ ਨਵੇਂ ਤੋਂ ਨਵਾਂ ਬਾਣਾ ਰੱਖਣਾ, ਐਨ ਤਿਆਰ ਬਰ ਤਿਆਰ ਰਹਿਣਾ, ਸਤਿਗੁਰਾਂ ਦੇ ਹੁਕਮ 'ਚ ਰਹਿਣਾ। ਜੋ ਸਤਿਗੁਰਾਂ ਕਹਿਣਾ ਭਾਈ ਬਚਿੱਤਰ ਸਿੰਘ ਉਸੇ ਵੇਲੇ ਮੰਨਦੇ ਸੀ। ਸਤਿਗੁਰੂ ਆਪਣੇ ਸਿੰਘਾਂ ਨੂੰ ਇੰਨਾ ਪਿਆਰ ਕਰਦੇ ਸੀ, ਭਾਈ ਬਚਿੱਤਰ ਸਿੰਘ ਨੂੰ ਪਿਆਰ ਦੇ ਨਾਲ ਬਹੁ ਰੂਪੀਆ ਕਹਿੰਦੇ ਸੀ ਵੀ ਇਹਦੇ ਤੇ ਰੂਪ ਹੀ ਬੜੇ ਨੇ, ਇਹ ਨਵੇਂ ਨਵੇਂ ਬਾਣੇ ਪਾਉਂਦਾ। ਐਦਾਂ ਸਤਿਗੁਰੂ ਪਿਆਰ ਕਰਦੇ ਆਪਣੇ ਸਿੰਘਾਂ ਨੂੰ। ਸਤਿਗੁਰੂ ਆਖਿਆ ਸਾਡਾ ਜਵਾਨ ਸੱਦਿਆ ਜਾਵੇ।
ਬਾਬਾ ਬਚਿੱਤਰ ਸਿੰਘ ਜੀ ਆਏ, ਸਤਿਗੁਰੂ ਕਹਿਣ ਲੱਗੇ, ਜਵਾਨ ਜੀ, ਦੁਨੀ ਚੰਦ ਭੱਜ ਗਿਆ ਪਰ ਹਾਥੀ ਆ ਰਿਹਾ ਹੈ, ਫੌਜ ਆ ਰਹੀ ਹੈ, ਤੁਸੀਂ ਹਾਥੀ ਦਾ ਮੁਕਾਬਲਾ ਕਰਨਾ ਹੈ। ਧੰਨ ਭਾਈ ਬਚਿੱਤਰ ਸਿੰਘ ਸਾਹਿਬ ਜੀ। ਉਹਨੇ ਹੱਥ ਜੋੜ ਕੇ ਆਖਿਆ, ਕਲਗੀ ਵਾਲੇ ਪਾਤਸ਼ਾਹ ਜੀ, ਤੁਸੀਂ ਚਾਹੋ ਤੇ ਇੱਕ ਕੀੜੀ ਵੀ ਹਾਥੀ ਨੂੰ ਮਾਰ ਸਕਦੀ ਹੈ। ਮਹਾਰਾਜ, ਇਹ ਕੱਟਾ ਜਿਹਾ ਸਾਡੇ ਅੱਗੇ ਕੀ ਹੈ? ਤੁਸੀਂ ਕਿਰਪਾ ਕਰਨੀ ਹੈ ਮਹਾਰਾਜ, ਆਪਣੀ ਮਿਹਰ ਦਾ ਨਜ਼ਾਰਾ ਵੇਖਿਓ। ਸਤਿਗੁਰੂ ਕਹਿੰਦੇ, ਬਚਿੱਤਰ ਸਿੰਘ ਪਿੱਛੇ ਨਹੀਂ ਮੁੜਨਾ। ਬਾਬਾ ਬਚਿੱਤਰ ਸਿੰਘ ਕਹਿੰਦੇ, ਮਹਾਰਾਜ, ਆਹ ਤੇ ਪਹਾੜੀਆਂ ਦਾ ਛੋਟਾ ਜਿਹਾ ਕੱਟਾ ਤੁਰਿਆ ਹੁੰਦਾ, ਤੁਹਾਡਾ ਹੁਕਮ ਹੋਵੇ ਮੈਂ ਇੰਦਰ ਦੇ ਆਸਣ ਵਾਲਾ ਐਰਾਵਤ ਹਾਥੀ ਖੋਹ ਲਿਆਵਾਂ, ਆਹ ਤੇ ਕੱਖ ਵੀ ਨਹੀਂਗਾ। ਸਤਿਗੁਰੂ ਮਹਾਰਾਜ ਕੀ ਕਹਿੰਦੇ ਆ ਅੱਗੋਂ, ਭਾਈ ਬਚਿੱਤਰ ਸਿੰਘ ਸਾਹਿਬ ਜੀ ਕੀ ਕਹਿੰਦੇ ਆ, ਫੌਜਾਂ ਦਾ ਕਵੀਸ਼ਰ ਜਥਾ ਇਉਂ ਬੇਨਤੀ ਕਰਦੇ।
ਹਾਥੀ ਰੱਜਿਆ ਸ਼ਰਾਬ ਨਾਲ ਆਵੇਗਾ, ਦਲ ਸੱਜਿਆ ਖਰਾਬ ਕਰ ਜਾਵੇਗਾ, ਕਿਵੇਂ ਜਿੱਤੀਏ ਹਿਸਾਬ ਰਾਜ ਲਾਵੇਗਾ। ਅਸਾਂ ਸੱਚ ਨੂੰ ਇਸ਼ਾਰੇ ਤੇ ਨਚਾਉਣਾ ਸੂਰਮਿਆ, ਹੱਲ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਉਹ ਹੱਥ ਜੋੜ ਖੜਾ ਸੂਰਮਾ ਬਚਿੱਤਰ ਸੀ, ਦਲੇਰ ਬੜਾ ਸੂਰਮਾ ਬਚਿੱਤਰ, ਸੋਏ ਘੋੜੇ ਚੜਾ ਸੂਰਮਾ ਬਚਿੱਤਰ, ਆਪੇ ਕਈ ਰੰਗ ਕੱਢਦਾ ਏ ਤਾਲ ਮਾਲਕਾ, ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਉਹ ਮੱਥੇ ਵਿੱਚ ਮਾਰੀ ਨਾਗਣੀ ਜਾਂ ਵੱਟ ਕੇ, ਮੱਥੇ ਵਿੱਚ ਮਾਰੀ ਨਾਗਣੀ ਜਾਂ ਵੱਟ ਕੇ, ਅੱਗੇ ਲੰਘ ਜੂ ਫਲਾਦੀ ਤਵੇ ਕੱਟ ਕੇ, ਮੁੜੀ ਸੂਰਮਿਆ ਮੈਦਾਨੋਂ ਪੱਲ ਖੱਟ ਕੇ, ਭਾਵੇਂ ਕੁਝ ਹੋ ਜੇ ਹਾਰ ਕੇ ਨਹੀਂ ਆਉਣਾ ਸੂਰਮਿਆ, ਹਲ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਮੈਨੂੰ ਚਾਹੀਦੀ ਏ ਸ਼੍ਰੀਵਾਦ ਆਪ ਦੀ, ਨਾਲ ਲੰਘ ਜੇ ਸਰੀਰ ਜਾਦ ਆਪ ਦੀ, ਗੱਲ ਮੰਨਦਾ ਤੁਰੋਈ ਆਪ ਦੀ, ਮੈਨੂੰ ਝੂਠੇ ਝਾਟੇ ਆਉਂਦੇ ਨੀ ਪਲਾਲ ਮਾਲਕਾ, ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਬਲੀ ਤੇਰੇ ਵੱਡੇ ਜੋ ਰਠੌਰ ਸੀ, ਵਿੱਚ ਜੰਗ ਦੇ ਵਖਾਲੇ ਉਹਨਾਂ ਜ਼ੋਰ ਸੀ, ਸਿੱਖੀ ਬਾਗ ਦੇ ਬਗੀਚੇ ਦੇ ਉਹ ਪੋਰ ਸੀ, ਹੱਥ ਵੇਖੇ ਬਣਾ ਵੈਰੀਆਂ ਨੀ ਪਾਉਣਾ ਸੂਰਮਿਆ, ਹਲ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਕੱਟ ਪੁਤਲੀ ਨੂੰ ਜਿੱਥੇ ਜਾ ਨਚਾ ਦਿਓ, ਭਾਵੇਂ ਪਿੰਗਲਾ ਪਹਾੜ ਤੇ ਚੜਾ ਦਿਓ, ਭਾਵੇਂ ਚਿੜੀਆਂ ਤੋਂ ਬਾਜ ਲੜਵਾ ਦਿਓ, ਤੁਹਾਨੂੰ ਮਾਲ ਮੈਂ ਦਿਲਾਂ ਦੇ ਸਾਰੇ ਹਾਲ ਮਾਲਕਾ, ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਉਹਦੇ ਸਿੰਘ ਜਥਾ ਪਿੱਛੇ ਲੈ ਕੇ ਆਵੇਗਾ, ਉਹਦੇ ਸਿੰਘ ਜਥਾ ਪਿੱਛੇ ਲੈ ਕੇ ਆਵੇਗਾ, ਇਹਦਾ ਸਾਰਾ ਜਥਾ ਵੈਰੀਆਂ ਤੇ ਧਾਵੇਗਾ, ਸੱਜੇ ਪਾਸੇ ਵਾਲੀ ਫੌਜ ਨੂੰ ਭਜਾਵੇਗਾ, ਪਾਪ ਮਾਰਨਾ ਤੇ ਸੱਚ ਨੂੰ ਬਚਾਉਣਾ ਸੂਰਮਿਆ, ਹਲ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਆਖ ਸੂਰਮੇ ਦੀ ਜੱਗ ਦੀ ਮਿਸਾਲ ਜਾਂ, ਸ਼ੇਰ ਵਰਗਾ ਹੈ ਮੌਤ ਦਾ ਦਲਾਲ ਜਾਂ, ਕੀ ਸਿਫਤ ਕਰਾਏ ਜੰਗੀ ਹਾਲ ਜਾਂ, ਜੰਗੀ ਢੰਗ ਦਿੱਤੇ ਜਿੰਨੂੰ ਤੂੰ ਸਿਖਾਲ ਮਾਲਕਾ, ਚਾਹੇ ਕੀੜੀ ਨੂੰ ਲੜਾ।
ਦੇ ਹਾਥੀ ਨਾਲ ਮਾਲਕਾ।
ਗਿੱਦੜਾਂ ਦੀ ਫੌਜ ਵੇਖ ਸ਼ੇਰ ਨੂੰ, ਹਾਥੀ ਸਾਹਮਣੇ ਤਿਆਰ ਕੀਤਾ ਕੇਰ ਨੂੰ। ਉਹ ਫੌਜ ਰਾਜਿਆਂ ਦੀ ਨੱਸ ਜੂ ਸਵੇਰ ਨੂੰ, ਫੌਜ ਰਾਜਿਆਂ ਦੀ ਨੱਸ ਜੂ ਸਵੇਰ ਨੂੰ। ਤੂੰ ਹੀ ਜਿੱਤ ਦਾ ਨਗਾਰਾ ਖੜਕਾਉਣਾ ਸੂਰਮਿਆ, ਆਲਾ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਆਪੋ ਆਪਣੀ ਸੰਭਾਲੀ ਡਿਊਟੀ ਫੌਜੀਆਂ, ਆਪੋ ਆਪਣੀ ਸੰਭਾਲੀ ਡਿਊਟੀ ਫੌਜੀਆਂ, ਝੰਡੀ ਬੜੀ ਸਭ ਮੰਨਦੇ ਆ ਮੌਜੀਆਂ, ਦਿੱਤਾ ਜਿਨ੍ਹਾਂ ਨੂੰ ਅਨੇਕ ਵਾਰ ਸੋਝੀਆਂ। ਜੋਗੀ ਕਹਿੰਦਾ ਏ ਤੇ ਗਿਰੀ ਏ ਮਿਸਾਲ ਮਾਲਕਾ, ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਖਾਲਸਾ ਜੀ, ਇਹ ਸਾਰੀਆਂ ਗੱਲਾਂ ਨੇ ਭਰੋਸੇ ਵਾਲੀਆਂ। ਜਿਨ੍ਹਾਂ ਨੂੰ ਭਰੋਸਾ ਹੀ ਨਹੀਂ, ਉਹ ਜੋ ਮਰਜ਼ੀ ਕਰ ਲੈਣ, ਕਿਸੇ ਬੰਨੇ ਨਹੀਂ ਲੱਗਦੇ ਹੁੰਦੇ। ਤੇ ਜਿਹੜੇ ਭਰੋਸਾ ਰੱਖਦੇ ਆ, ਉਹਨਾਂ ਨੂੰ ਵਾਹਿਗੁਰੂ ਕਿਸੇ ਬੰਨੇ ਜਾਣ ਹੀ ਨਹੀਂ ਦਿੰਦਾ। ਇੱਕ ਬਚਨ ਮੈਂ ਮਹਾਂਪੁਰਖਾਂ ਕੋਲ ਸੁਣਿਆ, ਕਹਿੰਦੇ ਵੀ ਇੱਕ ਉਹ ਬੰਦਾ ਜਿਹਨੂੰ ਅੱਖਾਂ ਤੋਂ ਦਿਖਦਾ ਹੀ ਕੱਖ ਨਹੀਂ ਸੀ।